ਸ਼ੇਰ ਅਤੇ ਹਿਰਣ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਜੰਗਲ ਵਿੱਚ ਸ਼ੇਰ ਰਹਿੰਦਾ ਸੀ। ਉਹ ਜੰਗਲ ਦਾ ਰਾਜਾ ਸੀ, ਜੋ ਹਮੇਸ਼ਾ ਸ਼ਿਕਾਰ ਦੀ ਤਲਾਸ਼ ਵਿੱਚ ਰਹਿੰਦਾ ਸੀ। ਉਸ ਦੇ ਮਨ ਵਿੱਚ ਇਹ ਗਰੂਰ ਸੀ ਕਿ ਉਹ ਸਭ ਤੋਂ ਸ਼ਕਤੀਸ਼ਾਲੀ ਹੈ ਤੇ ਕੋਈ ਵੀ ਉਸ ਦੇ ਸਾਹਮਣੇ ਟਿਕ ਨਹੀਂ ਸਕਦਾ। ਜੰਗਲ ਵਿੱਚ ਇੱਕ ਹੁਸ਼ਿਆਰ ਅਤੇ ਫੁਰਤੀਲਾ ਹਿਰਣ ਵੀ ਰਹਿੰਦਾ ਸੀ। ਹਿਰਣ ਸ਼ੇਰ ਤੋਂ ਡਰਦਾ ਤਾਂ ਸੀ, ਪਰ ਉਹ ਹਮੇਸ਼ਾ ਆਪਣੀ ਚੁਸਤੀ ਤੇ ਤੇਜ਼ੀ ਨਾਲ ਸ਼ੇਰ ਤੋਂ ਬਚਦਾ ਸੀ। ਉਹ ਸਵੇਰੇ ਉੱਠਦਾ, ਦੌੜ ਲਗਾਉਂਦਾ, ਆਪਣੀ ਤਾਕਤ ਨੂੰ ਬਣਾਈ ਰੱਖਦਾ। ਇੱਕ ਦਿਨ ਸ਼ੇਰ ਨੇ ਸੋਚਿਆ, "ਇਹ ਹਿਰਣ ਹਰ ਵਾਰੀ ਕਿਵੇਂ ਬਚ ਜਾਂਦਾ ਹੈ? ਮੈਂ ਰਾਜਾ ਹਾਂ, ਇਹ ਮੇਰੇ ਸਾਹਮਣੇ ਕਦੇ ਨਹੀਂ ਆਉਂਦਾ।" ਉਸ ਨੇ ਇੱਕ ਪਾਸੇ ਘਾਤ ਲਾ ਕੇ ਹਿਰਣ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਹਿਰਣ ਨੇ ਉਸ ਦੀ ਆਵਾਜ਼ ਨੂੰ ਦੂਰ ਤੋਂ ਸੁਣ ਲਿਆ ਅਤੇ ਇੱਕ ਪਲ ਵਿੱਚ ਹੀ ਜੰਗਲ ਦੇ ਹੋਰ ਪਾਸੇ ਨਿਕਲ ਗਿਆ। ਸ਼ੇਰ ਨੂੰ ਸ਼ਰਮ ਆਈ ਤੇ ਉਹ ਸੋਚਣ ਲੱਗ ਪਿਆ, "ਮੈਨੂੰ ਆਪਣੀ ਤਾਕਤ ਦਾ ਗਰੂਰ ਸੀ, ਪਰ ਇਹ ਹਿਰਣ ਮੇਰੇ ਤੋਂ ਤੇਜ਼ ਤੇ ਚੁਸਤ ਹੈ।" ਉਸ ਰਾਤ ਸ਼ੇਰ ਨੇ ਵੀ ਸੋਚਿਆ ਕਿ ਸਿਰਫ਼ ਰਾਜਾ ਹੋਣਾ ਕਾਫ਼ੀ ਨਹੀਂ ਹੈ, ਜਿੱਤ ਹਮੇਸ਼ਾ ਤਿਆਰ ਰਹਿਣ ਵਾਲਾ ਹੀ ਲੈਂਦਾ ਹੈ। ਕਹਾਣੀ ਤੋਂ ਸਿੱਖਣ ਵਾਲੇ ਵਿਚਾਰ। ਜ਼ਿੰਦਗੀ ਵਿੱਚ ਰਾਜਾ ਬਣਨ ਲਈ ਤਾਕਤ ਨਹੀਂ, ਤਿਆਰੀ ਚਾਹੀਦੀ ਹੈ। ਫੁਰਤੀ ਤੇ ਚੁਸਤੀ ਤੁਹਾਨੂੰ ਹਰ ਵੱਡੀ ਮੁਸੀਬਤ ਤੋਂ ਬਚਾ ਸਕਦੀ ਹੈ। ਅਸਲ ਤਾਕਤ ਉਹ ਨਹੀਂ ਜੋ ਤੂੰ ਦਿਖਾਉਂਦਾ ਹੈ, ਅਸਲ ਤਾਕਤ ਉਹ ਹੈ ਜੋ ਤੂੰ ਅੰਦਰੋਂ ਜਿਉਂਦਾ ਹੈ। ਸ਼ਾਨ ਤੇ ਗਰੂਰ ਨਾਲ ਨਹੀਂ, ਜ਼ਿੰਦਗੀ ਸੱਚਾਈ ਅਤੇ ਮਿਹਨਤ ਨਾਲ ਚੱਲਦੀ ਹੈ। ਹਰ ਸਵੇਰ ਜੰਗਲ ਵਿੱਚ ਇੱਕ ਹਿਰਨ ਨੂੰ ਪਤਾ ਹੁੰਦਾ ਹੈ ਕਿ ਉਸ ਨੂੰ ਦੌੜਨਾ ਪਏਗਾ ਜੇ ਜ਼ਿੰਦਗੀ ਵਿੱਚ ਬਚਣਾ ਹੈ। ਤਿਆਰ ਰਹੋ, ਦੌੜ ਰਹੋ। ਅੰਤਿਮ ਸੁਨੇਹਾ: ਚਾਹੇ ਤੁਸੀਂ ਸ਼ੇਰ ਵਰਗੇ ਸ਼ਕਤੀਸ਼ਾਲੀ ਹੋ ਜਾਂ ਹਿਰਣ ਵਰਗੇ ਸਾਦੇ ਹੋ, ਜਿੱਤ ਉਸਦੀ ਹੁੰਦੀ ਹੈ ਜੋ ਹਰ ਰੋਜ਼ ਆਪਣੇ ਆਪ ਨੂੰ ਬਿਹਤਰ ਬਣਾਉਂਦਾ ਹੈ। ਸਮੇਂ ਦੀ ਤਾਕਤ ਨੂੰ ਸਮਝੋ, ਤਿਆਰ ਰਹੋ ਤੇ ਕਦੇ ਹਾਰ ਨਾ ਮੰਨੋ।